ਥਾਂ ਥਾਂ ਤੇ ਜਦੋਂ ਦੀ ਵੀ ਇਹ ਸਰਕਾਰ ਬਣੀ ਹੈ, ਦੇਖੋ ਕਿੰਨੇ ਬੰਦਿਆਂ ਦੇ ਕਤਲ ਹੋ ਗਏ। ਆ ਪਿੱਛੇ ਹੁਣ ਆਹ ਸਹਿਣੇ ਵਾਲਾ ਹੀ ਸਰਪੰਚ ਦਾ ਕਤਲ ਹੋ ਗਿਆ, ਉਦੋਂ ਪਹਿਲਾਂ ਨੰਗਲ ਅੰਬੀਆਂ ਦਾ ਕਤਲ ਹੋਇਆ ਖਿਡਾਰੀ ਦਾ।
ਠੀਕ ਹੈ ਜੀ।
ਮੂਸੇਵਾਲਾ ਸਾਹਿਬ ਦਾ ਕਤਲ ਹੋ ਗਿਆ।
ਨਹੀਂ, ਇਹਨਾਂ ਨੇ ਗਰੰਟੀਆਂ ਨੂੰ ਕਿਵੇਂ ਦੇਖਦੇ ਹੋ, ਜਿਹੜੇ ਗਰੰਟੀ ਕਹਿੰਦੇ ਸੀ?
ਗਰੰਟੀਆਂ ਤਾਂ ਜੀ ਕੋਈ ਮੈਨੂੰ ਹਜੇ ਤੱਕ ਮੈਨੂੰ ਤਾਂ ਲੱਗਿਆ ਨਹੀਂ ਵੀ ਕੋਈ ਪੂਰੀ ਚੜ੍ਹੀ ਹੋਵੇ ਗਰੰਟੀ।
ਜੇ ਪਾਰਟੀ ਤੁਹਾਨੂੰ ਹਲਕਾ ਇੰਚਾਰਜ ਲਾਉਂਦੀ ਆ, ਵੱਡੇ ਪੱਧਰ ਤੇ ਤਿਆਰੀ ਕਰੋਗੇ, ਫਿਰ ਲੜੋਗੇ ਇਲੈਕਸ਼ਨ?
ਹਾਂਜੀ, ਜੇ ਪਾਰਟੀ ਮੰਨ ਸੇਵਾ ਦਿੰਦੇ ਨੇ, ਫਿਰ ਅਸੀਂ ਜੰਗੀ ਪੱਧਰ ਤੇ ਲੜਾਂਗੇ ਚੋਣ।
ਤੁਸੀਂ ਦੇਖ ਰਹੇ ਹੋ DDS News channel ਤੇ ਮੈਂ ਹਾਂ ਸੁਖਵਿੰਦਰ ਸਿੰਘ ਪਲਾਹੇ। ਅੱਜ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਉੱਘੇ ਸਮਾਜ ਸੇਵਕ ਅਤੇ ਸੀਨੀਅਰ ਅਕਾਲੀ ਦਲ ਰਣਜੀਤ ਸਿੰਘ ਰੰਧਾਵਾ ਕਾਤਰੋਂ, ਤੇ ਉਹਨਾਂ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹਾਂ। ਸਭ ਤੋਂ ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਸਰ, ਤੁਸੀਂ ਸੀਐਮ ਸਿਟੀ ਦੇ ਵਿੱਚ ਕਾਫੀ ਸਮੇਂ ਤੋਂ ਸੇਵਾ ਕਰਦੇ ਆ ਰਹੇ ਹੋ ਅਕਾਲੀ ਦਲ ਦੀ। ਹੁਣ ਆਮ ਆਦਮੀ ਪਾਰਟੀ ਸਰਕਾਰ ਆ, ਇਸ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ, ਸੀਐਮ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਤੁਹਾਨੂੰ ਪਤਾ ਹੀ ਹੈ, ਸਰਕਾਰ ਤਾਂ ਕੋਈ ਮਨ ਨਾ ਆਉਣ ਦੀ ਚੀਜ਼ ਹੀ ਲੱਗਦੀ ਹੈ, ਜਿਵੇਂ ਕੋਈ ਹੁੰਦੀ ਹੀ ਨਹੀਂ ਸਰਕਾਰ। ਥਾਂ ਥਾਂ ਤੇ ਜਦੋਂ ਦੀ ਵੀ ਇਹ ਸਰਕਾਰ ਬਣੀ ਹੈ, ਦੇਖੋ ਕਿੰਨੇ ਬੰਦਿਆਂ ਦੇ ਕਤਲ ਹੋ ਗਏ। ਆ ਪਿੱਛੇ ਹੁਣ ਆਹ ਸਹਿਣੇ ਵਾਲਾ ਹੀ ਸਰਪੰਚ ਦਾ ਕਤਲ ਹੋ ਗਿਆ, ਉਦੋਂ ਪਹਿਲਾਂ ਨੰਗਲ ਅੰਬੀਆਂ ਦਾ ਕਤਲ ਹੋਇਆ ਖਿਡਾਰੀ ਦਾ।
ਠੀਕ ਹੈ ਜੀ।
ਮੂਸੇਵਾਲਾ ਸਾਹਿਬ ਦਾ ਕਤਲ ਹੋ ਗਿਆ। ਇਸ ਕਰਕੇ ਮਨ ਨਾ ਤਾਂ ਕੋਈ ਕੰਮ ਹੀ ਹੋ ਰਿਹਾ, ਕੋਈ ਵਿਕਾਸ ਦਾ ਕੰਮ ਨਹੀਂ ਖਾਸ ਹੋ ਰਿਹਾ, ਕੋਈ ਮਨ ਵਧੀਆ ਸਰਕਾਰ ਚੱਲ ਨਹੀਂ ਰਹੀ।
ਨਹੀਂ, ਇਹਨਾਂ ਨੇ ਗਰੰਟੀਆਂ ਨੂੰ ਕਿਵੇਂ ਦੇਖਦੇ ਹੋ, ਜਿਹੜੇ ਗਰੰਟੀ ਕਹਿੰਦੇ ਸੀ?
ਗਰੰਟੀਆਂ ਤਾਂ ਜੀ ਕੋਈ ਮੈਨੂੰ ਹਜੇ ਤੱਕ ਮੈਨੂੰ ਤਾਂ ਲੱਗਿਆ ਨਹੀਂ ਵੀ ਕੋਈ ਪੂਰੀ ਚੜ੍ਹੀ ਹੋਵੇ ਗਰੰਟੀ। ਕੋਈ ਗਰੰਟੀ ਪੂਰੀ ਨਹੀਂ ਚੜ੍ਹੀ ਹੈਗੀ। ਇਹ ਤਾਂ ਬਸ ਇੱਕ ਨੌ ਸਟੰਟ ਸੀਗਾ, ਚੋਣ ਸਟੰਟ ਸੀ, ਕੋਈ ਗਰੰਟੀ ਪੂਰੀ ਨਹੀਂ ਹੋਈ।
ਤੇ ਜਿਹੜੇ ਸੁਖਬੀਰ ਸਿੰਘ ਬਾਦਲ ਹੜ੍ਹਾਂ ਦੇ ਵਿੱਚ ਜਾ ਕੇ ਆਏ ਨੇ, ਤੁਸੀਂ ਵੀ ਇੱਕ ਦੋ ਥਾਵਾਂ ਜਾ ਕੇ ਆਏ ਹੋ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਜੀ ਦੇਖੋ ਕੁਦਰਤ ਦੀ ਮਾਰ ਸੀਗੀ, ਉਹਦੇ ਵਿੱਚ ਸਰਕਾਰ ਦਾ ਫਰਜ਼ ਬਣਦਾ ਸੀਗਾ ਵੀ ਲੋਕਾਂ ਦੀ ਮਦਦ ਕਰਨਾ। ਲੇਕਿਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਸ਼ੇਰ ਵਾਂਗੂ, ਜਿਵੇਂ ਸ਼ੇਰ ਦਹਾੜ ਮਾਰਦਾ ਹੈ, ਇਸ ਤਰ੍ਹਾਂ ਮੰਨ ਉਹਨਾਂ ਨੇ ਉੱਥੇ ਕੰਮ ਕੀਤਾ ਹੈ, ਹੁਣ ਵੀ ਪੂਰਾ ਕੰਮ ਕਰ ਰਹੇ ਨੇ ਉੱਥੇ। ਦੇਖੋ, ਮੂਹਰੇ ਕਣਕ ਬੀਜਣ ਨੂੰ ਬੀਜ ਵੀ ਆਪ ਦੇ ਰਹੇ ਨੇ, ਬਹੁਤ ਹੀ ਵਧੀਆ ਕੰਮ ਕੀਤਾ ਹੈ ਔਰ ਆਪਣੀ ਜੇਬ ਚੋਂ ਫੰਡ ਵੀ ਬਹੁਤ ਦਿੱਤਾ ਹੈ ਔਰ ਦੇਈ ਵੀ ਜਾਂਦੇ ਨੇ।
ਨਹੀਂ, ਵਿਰੋਧੀ ਧਿਰਾਂ ਵਾਲੇ ਜਾਂ ਤੁਹਾਡੇ ਅਕਾਲੀ ਦਲ ਜਿਹੜੇ ਪੁਰਾਣੇ ਵਰਕਰ ਸੀ, ਉਹ ਕਹਿ ਰਹੇ ਵੀ ਇਹਦਾ ਗੋਲਕ ਦਾ ਪੈਸਾ ਵਰਤਿਆ ਇਹਨਾਂ ਨੇ।
ਨਹੀਂ ਜੀ, ਉਹ ਤਾਂ ਜਿਵੇਂ ਵਿਰੋਧੀ ਕਹਿੰਦੇ ਹੁੰਦੇ ਨੇ, ਜਿਹੜਾ ਸ਼੍ਰੋਮਣੀ ਕਮੇਟੀ ਦਾ ਪੈਸਾ ਹੈ ਉਹ ਤਾਂ ਮੰਨ ਕੈਸ਼ ਤਾਂ ਮਿਲਦਾ ਹੀ ਨਹੀਂ ਹੈਗਾ। ਉਹਦੇ ਕੰਮ ਵੀ ਯੂਜ਼ ਕਰਦੇ ਨੇ ਤਾਂ ਕਮੇਟੀ ਦੇ ਮਤੇ ਪੈਂਦੇ ਨੇ, ਫਿਰ ਉਹ ਮੰਨ ਚੈੱਕ ਰਾਹੀਂ ਜਾਂਦੇ ਨੇ, ਕੈਸ਼ ਰਾਹੀਂ ਕੋਈ ਪੈਸਾ ਨਹੀਂ ਜਾਂਦਾ ਸ਼੍ਰੋਮਣੀ ਕਮੇਟੀ ਦਾ।
ਤੇ ਕੱਲ ਵੀ ਤੁਸੀਂ ਸੁਖਬੀਰ ਸਾਹਿਬ ਦਾ ਵਿਸ਼ੇਸ਼ ਕਰਕੇ ਮੀਟਿੰਗ ਕਰਕੇ ਆਏ ਹੋ, ਧੂਰੀ ਦੇ ਮਸਲੇ ਦੱਸ ਕੇ ਆਏ ਹੋ, ਤੇ ਜਿਹੜੇ ਕਿਹੜੇ ਮਸਲੇ ਸੀ ਜਿਹੜੇ ਤੁਸੀਂ ਸ਼ੇਅਰ ਕੀਤੇ ਨੇ ਕੱਲ ਉਹਨਾਂ ਨਾਲ?
ਕੱਲ ਜੀ ਇੱਕ ਤਾਂ ਸਾਡੇ ਆਮ ਆਦਮੀ ਛੱਡ ਕੇ ਡਾਕਟਰ ਕਰਨਵੀਰ ਸਿੰਘ ਜੀ, ਸਾਡੇ ਘਨੌਲੀ ਤੋਂ, ਪਿੰਡ ਉਹਨਾਂ ਦਾ ਜੱਦੀ ਘਨੌਲੀ ਹੈ, ਉਹ ਡਾਕਟਰ ਨੇ, ਉਹ ਮੰਨ ਆਮ ਆਦਮੀ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ।
ਕਰਨਵੀਰ।
ਇਸ ਕਰਕੇ ਵੀ ਗਏ ਸੀ। ਬਾਕੀ ਅਸੀਂ ਹੋਰ ਵੀ ਸਾਰੇ ਹਲਕੇ ਦੇ ਜਥੇਦਾਰ ਸਾਹਿਬਾਨ ਗਏ ਸੀਗੇ ਮਿਲਣ ਕਿ ਵੀ ਇੱਥੇ ਆਪਾਂ ਕੋਈ ਹਲਕਾ ਇੰਚਾਰਜ ਲਾਉਣ ਵਾਸਤੇ ਹੋਰ ਵੀ ਜਿਹੜੀਆਂ ਵੀ ਮੰਨ ਰਾਏ ਕਰਨ ਗਏ ਸੀਗੇ।
ਫਾਟਕਾਂ ਬਾਰੇ
ਇੱਕ ਜਿਵੇਂ ਹੁਣ ਫਾਟਕ ਬੰਦ ਪਿਆ, ਇਹ ਵੀ ਸਿਆਸਤ ਦੀ ਭੇਟ ਚੜ ਗਿਆ। ਸੈਂਟਰ ਵਾਲੇ ਤਾਂ ਕਹਿੰਦੇ ਨੇ ਵੀ ਅਸੀਂ ਬਣਾਉਣੇ ਆ, ਪੰਜਾਬ ਸਰਕਾਰ ਕਹਿੰਦੀ ਆ ਅਸੀਂ ਬਣਾਉਣੇ ਆ, ਪਰ ਉਹ ਵੀ ਮੰਨ ਇਹਦੀ ਭੇਟ ਹੀ ਚੜ ਗਿਆ ਸਿਆਸਤ ਦੀ।
ਕੱਟਿਓ ਇੱਕ ਮਿੰਟ।
ਜਿਹੜਾ ਪਹਿਲਾ ਪੁਲ ਬਣਿਆ ਵਾ ਜੀ, ਦੇਖੋ ਕਿੰਨਾ ਲੰਬਾ ਪੁਲ ਹੈ, ਉਹ ਵੀ ਸਾਡੀ ਅਕਾਲੀ ਦਲ ਦੇ ਸਰਕਾਰ ਵੇਲੇ ਦੀ ਬਣਿਆ ਹੋਇਆ ਹੈ। ਉਦੋਂ ਮੇਰੇ ਯਾਦ ਹੈ ਗਗਨਜੀਤ ਜੀ ਆਪਣੇ ਬਰਨਾਲਾ ਸਾਹਿਬ ਹੁੰਦੇ ਸੀਗੇ ਐਮਐਲਏ, ਉਦੋਂ ਬਾਦਲ ਸਾਹਿਬ ਤੋਂ ਇਹਨਾਂ ਨੇ ਕਹਿ ਕੇ ਬਣਵਾਇਆ ਸੀ।
ਤੁਹਾਡੀ ਸਰਕਾਰ ਵਿੱਚ ਤਾਂ ਆਪਣੇ ਕਾਲਜ ਵੀ ਬਣਿਆ ਸੀ ਨਾ ਜੀ ਉਰੇ?
ਹਾਂਜੀ, ਬੇਨੜੇ ਕਾਲਜ ਬਣਿਆ ਸੀਗਾ। ਮੰਨ ਬੇਨੜਾ ਪਿੰਡ ਇਹਨਾਂ ਨੇ ਭਗਵੰਤ ਮਾਨ ਜੀ ਨੇ ਗੋਦ ਲਿਆ ਸੀਗਾ, ਪਰ ਉਹਨਾਂ ਦਾ ਇਕੱਲਾ ਗੋਦ ਗੋਦ ਹੀ ਲਿਆ। ਵੱਡੇ ਬਾਦਲ ਸਾਹਿਬ ਆਏ, ਉਹਦੇ ਨਾਲ ਦੀ ਨਾਲ ਕਾਲਜ ਬਣਾ ਗਏ। ਔਰ ਆਹ ਸਾਰੇ ਜਿੰਨੇ ਵੀ ਆਹ ਬਣੇ ਹੋਏ ਨੇ ਆਪਣੇ ਡੀਐਫਸੀ ਦਫ਼ਤਰ ਹੋ ਗਏ।
ਹਾਂਜੀ ਹਾਂ।
ਤੇ ਆਹ ਕੋਰਟ ਹੋ ਗਈ, ਇਹ ਸਾਰੇ ਬਾਦਲ ਸਾਹਿਬ ਦੇ ਬਣਾਏ ਹੋਏ ਨੇ। ਐਸਡੀਐਮ ਦਾ ਦਫ਼ਤਰ ਵੀ ਇੱਥੇ ਹੀ ਆ, ਤਹਿਸੀਲਦਾਰ ਵੀ ਇੱਥੇ ਹੀ ਬਹਿੰਦੇ ਨੇ, ਜਿੰਨੇ ਵੀ ਦਫ਼ਤਰ ਨੇ ਸਾਰੇ ਸਾਰੇ ਅਕਾਲੀ ਦਲ ਦੇ ਬਣਾਏ ਹੋਏ।
ਜੇ ਪਾਰਟੀ ਤੁਹਾਨੂੰ ਹਲਕਾ ਇੰਚਾਰਜ ਲਾਉਂਦੀ ਆ, ਵੱਡੇ ਪੱਧਰ ਤੇ ਤਿਆਰੀ ਕਰੋਗੇ, ਫਿਰ ਲੜੋਗੇ ਇਲੈਕਸ਼ਨ?
ਹਾਂਜੀ, ਜੇ ਪਾਰਟੀ ਮੰਨ ਸੇਵਾ ਦਿੰਦੇ ਨੇ ਫਿਰ ਅਸੀਂ ਜੰਗੀ ਪੱਧਰ ਤੇ ਲੜਾਂਗੇ ਚੋਣ ਔਰ ਪਬਲਿਕ ਦੀ ਸੇਵਾ ਕਰਾਂਗੇ। ਸੇਵਾਦਾਰ ਬਣ ਕੇ ਹੀ ਸੇਵਾ ਕਰਾਂਗੇ, ਨਾ ਕਿ ਵੀ ਐਂ ਨਹੀਂ ਹੈਗਾ ਵੀ ਮਨ 'ਚ ਹੰਕਾਰ ਹੋ ਗਿਆ ਵੀ ਮੈਂ ਐਮਐਲਏ ਬਣ ਗਿਆ ਜਾਂ ਮੈਂ ਆਹ ਬਣ ਗਿਆ, ਉਹ ਗੱਲ ਨਹੀਂ ਹੋਣੀ। ਸਾਰੇ ਮਨ ਪੂਰੀ ਤਨਦੇਹੀ ਦੇ ਨਾਲ ਸੇਵਾਦਾਰ ਕਰਕੇ ਅਸੀਂ ਇਹ ਕੰਮ ਕਰਾਂਗੇ।
ਤੁਹਾਡਾ ਤਾਂ ਪਹਿਲਾਂ ਵੀ ਧੂਰੀ ਦਫ਼ਤਰ ਚੱਲ ਰਿਹਾ ਕਾਫੀ ਟਾਈਮ ਤੋਂ, ਹਨਾ ਜੀ?
ਹਾਂਜੀ ਹਾਂਜੀ, ਅਸੀਂ ਕਈ ਸਾਲਾਂ ਤੋਂ ਇੱਥੇ ਮੰਨ ਸੇਵਾ ਕਰਦੇ ਹਾਂ ਪਬਲਿਕ ਦੀ, ਜੇ ਕੋਈ ਆਉਂਦਾ ਹੈ, ਸਭ ਦੇ ਕੰਮ ਅਸੀਂ ਕਰਾਈ ਜਾਂਦੇ ਹਾਂ ਨਾਲ ਦੀ ਨਾਲ।
ਬੀਜੇਪੀ ਅਕਾਲੀ ਦਲ ਗਠਬੰਧਨ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਆ, ਕੋਈ ਗੱਲਬਾਤ ਹੋਈ?
ਬੀਜੇਪੀ ਦੇਖੋ ਜੀ, ਪਹਿਲਾਂ ਵੀ ਸਾਡਾ ਗਠਬੰਧਨ ਰਿਹਾ ਹੈ। ਇਹ ਵੱਡੇ ਲੀਡਰ, ਵੱਡਿਆਂ ਦੇ ਫੈਸਲੇ ਹੁੰਦੇ ਨੇ, ਜਿਵੇਂ ਵੀ ਅਕਾਲੀ ਦਲ ਪ੍ਰਧਾਨ ਜੀ ਜੋ ਵੀ ਫੈਸਲਾ ਕਰਨਗੇ, ਉਹ ਉਹਨਾਂ ਦੇ ਹੱਕ, ਉਹਨਾਂ ਦੇ ਮਨ ਸਾਡੇ ਕਹਿਣ ਤੇ ਕੁਝ ਨਹੀਂ ਹੋਣਾ, ਉਹ ਹਾਈ ਕਮਾਂਡ ਦੇ ਫੈਸਲੇ ਨੇ, ਉਹੀ ਕਰਨਗੇ।
ਆਪਣੇ ਅਕਾਲੀ ਸਾਥੀਆਂ ਨੂੰ ਜਾਂ ਆਪਣੇ ਚਾਹਣ ਵਾਲਿਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਵੀ ਜਿਹੜੀ ਮੈਸੇਜ ਇਹੀ ਦਿੰਦੇ ਹਾਂ ਆਮ ਸਾਰੇ ਪੰਜਾਬ ਨੂੰ ਔਰ ਜਿੰਨੇ ਵੀ ਬਾਹਰੇ ਸੂਬੇ ਸਟੇਟਾਂ ਨੂੰ, ਇਹੀ ਬੇਨਤੀ ਕਰਦੇ ਆ ਵੀ ਇਹ ਆਪਣੀ ਮਾਂ ਪਾਰਟੀ ਹੈ ਅਕਾਲੀ ਦਲ। ਵੀ ਦੇਖੋ, ਦੁੱਖ ਚ ਹੁਣ ਆਪਾਂ ਨੂੰ ਹੁਣ ਵੀ ਪਤਾ ਲੱਗ ਗਈ ਹੈ। ਦੇਖੋ, ਜਿਹੜੀ ਮਾਂ ਪਾਰਟੀ ਦੀ ਆਪਣੀ, ਆਪਣਾ ਸੁਖਬੀਰ ਸਿੰਘ ਜੀ ਬਾਦਲ ਆਪਣੇ ਅਕਾਲੀ ਦਲ ਦੇ ਪ੍ਰਧਾਨ ਨੇ, ਦੇਖੋ ਕਿੰਨਾ ਉਹਨਾਂ ਨੇ ਦਿਨ ਰਾਤ ਇੱਕ ਕਰਤੀ ਜਦੋਂ ਆਪਣੇ ਪੰਜਾਬ ਤੇ ਕੋਈ ਭੀੜ ਪਈ ਆਪਣੇ ਤੇ। ਇਹੀ ਬੇਨਤੀ ਕਰਦੇ ਆ ਸਾਰਿਆਂ ਨੂੰ ਵੀ ਆਪਣੀ ਮਾਂ ਪਾਰਟੀ ਹੈ, ਅਕਾਲੀ ਦਲ ਨਾਲ ਜੁੜੋ ਵੱਧ ਤੋਂ ਵੱਧ ਔਰ ਅਕਾਲੀ ਦਲ 'ਚ ਰਹਿ ਕੇ ਸੇਵਾ ਕਰੋ ਤੇ ਕੰਮ ਕਰੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।